ਕਬੀਰ ਜਹ ਜਹ ਹੋਂ ਫਿਰਿਓ, ਕੌਤਕ ਠਾਉ ਠਾਏ। ਇਕ ਰਾਮ ਸਨੇਹੀ ਬਹਾਰਾ, ਉਜਰ ਮੇਰੇ ਪਾਏ। ਭਗਤ ਕਬੀਰ ਜੀ ਸਾਨੂੰ ਅੱਜ ਦੇ ਪਾਵਨ ਸ਼ਲੋਕ ਦੇ ਵਿੱਚ ਇਹ ਗੱਲ ਸਮਝਾਉਂਦੇ ਨੇ ਕਿ ਭਾਈ ਕਬੀਰ ਜਹ ਜਹ ਹੋਂ ਫਿਰਿਓ, ਕੌਤਕ ਠਾਉ ਠਾਏ। ਕੌਤਕ ਕਿਸ ਨੂੰ ਆਖਦੇ ਨੇ? ਰੰਗ ਤਮਾਸ਼ਿਆਂ ਨੂੰ। ਜਹ ਜਹ, ਜਿੱਥੇ ਜਿੱਥੇ, ਹੋਂ ਫਿਰਿਓ, ਮੈਂ ਫਿਰਦਾ ਰਿਹਾ। ਕਬੀਰ ਜਹ ਜਹ ਹੋਂ ਫਿਰਿਓ, ਕਹਿੰਦੇ ਜਿੱਥੇ ਜਿੱਥੇ ਵੀ ਮੈਂ ਫਿਰਿਆ, ਭਾਵ ਜਿੱਥੇ ਜਿੱਥੇ ਵੀ ਮੈਂ ਗਿਆ ਇਸ ਜ਼ਿੰਦਗੀ ਦੇ ਵਿੱਚ, ਕਬੀਰ ਜਹ ਜਹ ਹੋਂ ਫਿਰਿਓ, ਕੌਤਕ ਠਾਏ ਠਾਏ, ਠਾਉ ਠਾਏ। ਮੈਂ ਇੱਕ ਹੈਰਾਨ ਕਰ ਦੇਣ ਵਾਲਾ ਤਮਾਸ਼ਾ ਵੇਖਿਆ। ਉਹ ਕੀ ਸੀ? ਇਕ ਰਾਮ ਸਨੇਹੀ ਬਹਾਰਾ, ਉਜਰ ਮੇਰੇ ਪਾਏ। ਕਹਿੰਦੇ ਇੱਥੇ ਮੈਂ ਦੁਨੀਆ ਹੀ ਦੁਨੀਆ ਵੇਖੀ, ਪਰਮੇਸ਼ਵਰ ਦਾ ਨਾਮ ਸਿਮਰਨ ਕਰਨ ਵਾਲਾ, ਪਰਮੇਸ਼ਵਰ ਨੂੰ ਧਿਆਉਣ ਵਾਲਾ, ਪਰਮੇਸ਼ਵਰ ਦੀ ਬੰਦਗੀ ਕਰਨ ਵਾਲਾ, ਪਰਮੇਸ਼ਵਰ ਵਿੱਚ ਅਭੇਦ ਹੋਣ ਵਾਲਾ ਇੱਥੇ ਮੈਂ ਕਿਸੇ ਨੂੰ ਨਹੀਂ ਵੇਖਿਆ। ਭਾਵ ਸਭ ਦੁਨੀਆ ਦੀ ਖਾਤਰ, ਦੁਨੀਆ ਦੇ ਧੰਦਿਆਂ ਖਾਤਰ, ਪਰਿਵਾਰ ਨੂੰ ਪਾਲਣ ਪੋਸ਼ਣ ਵਿੱਚ, ਸਰੀਰ ਨੂੰ ਵਧੀਆ ਬਣਾਉਣ ਦੇ ਵਿੱਚ, ਸਰੀਰ ਨੂੰ ਸੁੰਦਰ ਬਣਾਉਣ ਦੇ ਵਿੱਚ, ਧਨ ਦੌਲਤ ਕਮਾਉਣ ਦੇ ਵਿੱਚ, ਇਸ ਤਰ੍ਹਾਂ ਇਹ ਦੁਨੀਆ ਜਿਹੜੀ ਸੀ ਉਹ ਰੁੱਝੀ ਪਈ ਸੀ। ਭਗਤ ਕਬੀਰ ਜੀ ਜੀ ਨੇ ਸਾਨੂੰ ਸਮਝਾਇਆ ਹੈ ਕਿ ਭਾਈ, ਜਿਸ ਤਰ੍ਹਾਂ ਮੈਂ ਥਾਂ ਥਾਂ ਤੇ ਜਾ ਕੇ ਵੇਖਿਆ ਹੈ, ਵੇਖਿਆ ਕੀ ਹੈ? ਦੁਨੀਆ ਨੂੰ, ਰੰਗ ਤਮਾਸ਼ਿਆਂ ਨੂੰ। ਕਬੀਰ ਜਹ ਜਹ ਹੋਂ ਫਿਰਿਓ, ਕੌਤਕ ਠਾਉ ਠਾਏ, ਇਕ ਰਾਮ ਸਨੇਹੀ ਬਹਾਰਾ, ਉਜਰ ਮੇਰੇ ਪਾਏ। ਇਸੇ ਤਰ੍ਹਾਂ ਮੇਰਾ ਮਨ ਹੈ, ਜਦੋਂ ਤੱਕ ਇਸ ਦੇ ਅੰਦਰ ਪਰਮੇਸ਼ਵਰ ਨਹੀਂ ਨਾ ਵਸਦਾ ਸੀ, ਜਦ ਤੱਕ ਇਸ ਨੂੰ ਪਰਮੇਸ਼ਵਰ ਦੀ ਪਹਿਚਾਣ ਨਹੀਂ ਸੀ, ਜਦੋਂ ਤੱਕ ਹਿਰਦੇ ਰੂਪੀ ਘਰ ਵਿੱਚ ਪਰਮੇਸ਼ਵਰ ਨੇ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਬਸਦਾ ਬਹੁੜ ਜਨਮ ਨਾ ਆਵਾਂ। ਜਦੋਂ ਤੱਕ ਇਹ ਮਨ ਮੰਦਰ ਹਿਰਦੇ ਰੂਪੀ ਘਰ ਵਿੱਚ ਨਹੀਂ ਨਾ ਤਿਆਰ ਹੋਇਆ, ਕਹਿੰਦੇ ਉਦੋਂ ਤੱਕ ਮੈਂ ਇਸ ਤਰ੍ਹਾਂ ਹੀ ਭਟਕਦਾ ਰਿਹਾ। ਇਸੇ ਤਰ੍ਹਾਂ ਮਨ ਵੀ ਭਟਕਦਾ ਰਹਿੰਦਾ, ਕਦੇ ਕਾਮ ਦੇ ਵਸ ਹੋ ਕੇ, ਕਦੇ ਕ੍ਰੋਧ ਦੇ ਵਸ ਹੋ ਕੇ, ਕਦੇ ਲੋਭ ਦੇ ਵਸ ਹੋ ਕੇ, ਕਦੇ ਮੋਹ ਦੇ ਵਸ ਹੋ ਕੇ, ਕਦੇ ਹੰਕਾਰ ਦੇ ਵਸ ਹੋ ਕੇ, ਇਹ ਵੀ ਥਾਂ ਥਾਂ ਤੇ ਭਟਕਦਾ ਫਿਰਦਾ ਹੈ। ਪਰ ਜਿੰਨੀ ਮਰਜ਼ੀਆਂ ਇਹ ਇਹਨਾਂ ਵਾਸਨਾਵਾਂ ਦੇ ਵਿੱਚ, ਵਿਕਾਰਾਂ ਵਿੱਚ ਜਿੰਨਾ ਮਰਜ਼ੀ ਇਹ ਉਡਾਰੀਆਂ ਲਾਈ ਜਾਵੇ, ਪਰ ਅਖੀਰ ਨੂੰ ਉੱਥੋਂ ਇਹ ਖੁਆਰ ਹੀ ਹੋਵੇਗਾ। ਇਸੇ ਤਰ੍ਹਾਂ ਇਹ ਮਨ ਵੀ ਹਰ ਥਾਂ ਦੇ ਉੱਤੇ ਜਾ ਆਉਂਦਾ ਹੈ, ਭਟਕਦਾ ਫਿਰਦਾ ਹੈ। ਰੱਬ ਨਾ ਮਿਲਣ ਕਰਕੇ ਬੇਚੈਨ ਰਹਿੰਦਾ ਹੈ, ਅੰਦਰ ਸ਼ਾਂਤੀ ਨਹੀਂ ਆਉਂਦੀ। ਉਹ ਜਿਵੇਂ ਕਸਤੂਰੀ ਹਿਰਨ ਦੇ ਅੰਦਰ ਹੀ ਹੁੰਦੀ ਹੈ, ਸੁੰਡੀ ਦੇ ਵਿੱਚ ਹੀ ਹੁੰਦੀ ਹੈ, ਜਿਸ ਦੇ ਨਾਲ ਉਹਨੂੰ ਸੁਗੰਧੀ ਆਉਂਦੀ ਹੈ, ਤੇ ਉਹ ਆਪਣੀ ਸੁਗੰਧੀ ਨੂੰ ਪਾਉਣ ਦੇ ਲਈ, ਸੁਗੰਧੀ ਉਹਦੀ ਆਪਣੀ ਹੈ, ਉਹਦੇ ਆਪਣੇ ਅੰਦਰ ਹੈ, ਭੀਤਰ ਹੈ, ਪਰ ਭਟਕ ਬਾਹਰ ਰਹੀ ਹੈ। ਇਸੇ ਤਰ੍ਹਾਂ ਉਹ ਰੱਬ ਮਨੁੱਖ ਦੇ ਅੰਦਰ ਹੈ, ਪਰ ਭਟਕਦਾ ਫਿਰਦਾ ਹੈ ਬਾਹਰਲੇ ਪਾਸੇ, ਬਾਹਰ ਦੁਨੀਆ ਦੇ ਵਿੱਚ। ਜੋ ਅੰਦਰ ਹੈ ਉਹਦੇ ਨਾਲ ਕਦੇ ਵਿਚਾਰ ਨਹੀਂ ਕਰਦਾ, ਉਹਦੇ ਨਾਲ ਕਦੇ ਬਹਿੰਦਾ ਨਹੀਂ, ਉਹਦੇ ਨਾਲ ਕਦੇ ਗੱਲਬਾਤ ਨਹੀਂ ਕਰਦਾ। ਜਿਹੜਾ ਅਸਲ ਸੰਗੀ ਹੈ, ਅਸਲ ਸਾਥੀ ਹੈ, ਉਹਦੇ ਨਾਲ ਸੰਗ ਕਰਨ ਨੂੰ ਇਹ ਤਿਆਰ ਨਹੀਂ। ਬਾਹਰਲੇ ਘਰ ਨੂੰ ਤਾਂ ਇਸ ਨੇ ਬਹੁਤ ਵਧੀਆ ਬਣਾ ਲਿਆ ਹੈ, ਬਾਹਰਲੇ ਘਰ ਉੱਤੇ ਤਾਂ ਵਾਧੂ ਇਹਨੇ ਧਨ ਖਰਚ ਕਰ ਲਿਆ ਹੈ, ਬਾਹਰਲੇ ਘਰ ਦੀ ਤਾਂ ਸਜਾਵਟ ਇਹਨੇ ਬਹੁਤ ਵਧੀਆ ਬਣਾ ਲਈ ਹੈ, ਇੱਕ ਕਮਰੇ ਦੀ ਥਾਂ 10-10 ਕਮਰੇ ਬਣਾ ਲਏ ਨੇ, ਪਰ ਆਪਣੇ ਕਮਰੇ ਦੇ ਵਿੱਚ, ਆਪਣੇ ਆਪ ਦੇ ਵਿੱਚ ਸੱਖਣਾ ਹੈ। ਸੱਖਣਾ ਕਿਹਨੂੰ ਕਹਿੰਦੇ ਨੇ? ਖਾਲੀ, ਨਾ ਭਰਿਆ ਹੋਇਆ। ਤੇ ਨਾ ਭਰਿਆ ਹੋਇਆ ਭਾਵ ਇਸ ਤਰ੍ਹਾਂ ਇਹਦੀ ਹਾਲਤ ਬਣੀ ਹੋਈ ਹੈ ਜਿਵੇਂ ਇੱਕ ਦੁਹਾਗਣ ਇਸਤਰੀ ਦੀ, ਆਪਣੇ ਸੁਹਾਗ ਤੋਂ ਜੋ ਜਿਹੜੀ ਵੰਚਿਤ ਹੁੰਦੀ ਹੈ, ਵਿਛੜੀ ਹੁੰਦੀ ਹੈ, ਉਸ ਤਰ੍ਹਾਂ ਇਸ ਦੀ ਹਾਲਤ ਬਣੀ ਹੋਈ ਹੈ, ਖਸਤਾ ਹਾਲਤ ਹੋਈ ਹੈ। ਕਬੀਰ ਜਹ ਜਹ ਹੋਂ ਫਿਰਿਓ ਕੌਤਕ ਠਾਉ ਠਾਉ। ਜਦੋਂ ਭਗਤ ਕਬੀਰ ਜੀ ਨੇ ਵੀ ਥਾਂ ਥਾਂ ਤੇ ਜਾ ਕੇ ਵੇਖਿਆ ਦੁਨੀਆ ਵੀ ਆਪਣੇ ਕੰਮਾਂ ਕਾਰਾਂ ਵਿੱਚ, ਆਪਣੇ ਰਿਸ਼ਤੇਦਾਰੀਆਂ ਪਾਲਣ ਵਿੱਚ, ਆਪਣੇ ਪਰਿਵਾਰ ਦੀ ਮੁਸ਼ਕਲਾਂ ਵਿੱਚ, ਸਮੱਸਿਆਵਾਂ ਵਿੱਚ, ਖੁਸ਼ੀ ਵਿੱਚ, ਗਮੀ ਵਿੱਚ ਵੀ ਸਾਰੇ ਲੱਗੇ ਪਏ ਨੇ। ਕਬੀਰ ਜਹ ਜਹ ਹੋਂ ਫਿਰਿਓ ਕੌਤਕ ਠਾਉ ਠਾਏ। ਇਸੇ ਤਰ੍ਹਾਂ ਮਨ ਜਿਹੜਾ ਨਾ, ਮਨੁੱਖ ਦਾ ਮਨ ਹੈ, ਇਹ ਵੀ ਰਸਾਂ ਵਿਕਾਰਾਂ ਦੇ ਸਵਾਦਾਂ ਦੇ ਵਿੱਚ ਪਿਆ ਰਹਿੰਦਾ ਹੈ।
ਇਹ ਤਾਂ ਕਿਰਪਾ ਹੋ ਜੇ ਕਿਸੇ ਸੰਤ ਮਹਾਰਾਜ ਜੀ, ਕਿਤੇ ਸੰਤਾਂ ਦਾ ਆਸ਼ੀਰਵਾਦ ਮਿਲ ਜਾਵੇ, ਉਹਨਾਂ ਦੇ ਫਲ ਸਰੂਪ, ਉਹਨਾਂ ਦੀ ਭਗਤੀ ਸ਼ਕਤੀ ਸਦਕਾ, ਉਹਨਾਂ ਦੇ ਮਿਲਾਪ ਸਦਕਾ, ਗੁਰਮੁਖਾਂ ਦੀ ਸੰਗਤ ਸਦਕਾ ਕਿ ਸਾਡੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਵੇ ਤੇ ਦੁਨੀਆ ਤੋਂ, ਇਸ ਮੋਹ ਤੋਂ ਸਾਡਾ ਬੰਧਨ ਜਿਹੜਾ ਬੰਧਿਆ ਹੋਇਆ ਉਹ ਦੂਰ ਹੋ ਜਾਵੇ ਤੇ ਸਾਡੀ ਸੂਰਤ ਸ਼ਬਦ ਵਿੱਚ ਜਾ ਸਮਾਵੇ, ਫਿਰ ਤਾਂ ਸਾਡਾ ਕਲਿਆਣ ਹੋ ਸਕਦਾ ਹੈ। ਨਹੀਂ ਤਾਂ ਅਸੀਂ ਖੁਆਰ ਹੋ ਰਹੇ ਹਾਂ, ਭਟਕਦੇ ਫਿਰ ਰਹੇ ਹਾਂ। ਇਸ ਲਈ ਭਗਤ ਕਬੀਰ ਜੀ ਉਦਾਹਰਨਾਂ ਦੁਨੀਆ ਦੀ ਦੇ ਕੇ, ਦੁਨਿਆਵੀ ਲੋਕਾਂ ਦੀ ਦੇ ਕੇ ਸਮਝਾ ਸਾਡੇ ਮਨ ਨੂੰ ਰਹੇ ਨੇ। ਖੇਡ ਸਾਡੀ, ਖੇਡ ਜਿੰਨੀ ਵੀ ਖੇਡ ਹੈ, ਉਹ ਸਾਰੀ ਮਨ ਦੀ ਹੈ। ਜਿਸ ਇਨਸਾਨ ਨੇ ਆਪਣੇ ਮਨ ਉੱਤੇ ਕੰਮ ਕਰ ਲਿਆ, ਮਨ ਨੂੰ ਸਮਝ ਲਿਆ, ਮਨ ਦੇ ਉੱਤੇ ਵਿਚਾਰ ਕਰ ਲਈ, ਇਸ ਦੇ ਲਈ ਸਾਧਨਾ ਕਰਨੀ ਪੈਂਦੀ ਹੈ, ਇਹਦੇ ਲਈ ਸਮਾਂ ਕੱਢਣਾ ਪੈਂਦਾ ਹੈ, ਇਹਦੇ ਲਈ ਹਠ ਕਰਨਾ ਪੈਂਦਾ ਹੈ। ਹਠ ਕਾਹਦਾ? ਸਰੀਰ ਦਾ, ਸਰੀਰ ਨੂੰ ਥੋੜ੍ਹਾ ਜਿਹਾ ਕਸ਼ਟ ਦੇ ਵਿੱਚ ਰੱਖਣਾ ਪੈਂਦਾ ਹੈ। ਆਪਣੀਆਂ ਮਨੋਵਰਿੱਤੀਆਂ ਉੱਤੇ, ਆਪਣੇ ਜਿਹੜੇ ਮਨ ਦੀਆਂ ਇੱਛਾਵਾਂ ਤੁਹਾਡੀ, ਉਹਨਾਂ ਉੱਤੇ ਥੋੜ੍ਹਾ ਕਾਬੂ ਪਾਉਣਾ ਪੈਂਦਾ, ਉਹਨਾਂ ਨੂੰ ਸੀਮਿਤ ਦਾਇਰੇ ਦੇ ਅੰਦਰ ਰੱਖਣਾ ਪੈਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ, ਉਸ ਨੂੰ ਉਸ ਦੀ ਡਾਇਰੈਕਸ਼ਨ ਦਿਖਾਣੀ ਪੈਂਦੀ, ਉਸ ਦੀ ਦਿਸ਼ਾ ਦਿਖਾਣੀ ਪੈਂਦੀ ਹੈ। ਸਾਰੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਇਆਂ, ਸਾਰੇ ਕੰਮਕਾਰ ਕਰਦਿਆਂ ਹੋਇਆਂ, ਸੰਸਾਰ ਵਿੱਚ ਰਹਿੰਦੇ ਹੋਇਆਂ, ਦੁਨੀਆ ਦੇ ਵਿੱਚ ਰਹਿੰਦੇ ਹੋਇਆਂ ਉਸ ਪਰਮੇਸ਼ਵਰ ਨੂੰ ਪਾਉਣਾ। ਖੇਡ ਇਹ ਹੈ ਮਨ ਦੀ। ਮਨ ਨੂੰ ਨਿਰਲੇਪ ਰੱਖਣਾ ਹੈ ਕਮਲ ਦੇ ਫੁੱਲ ਦੀ ਤਰ੍ਹਾਂ। ਜਿਵੇਂ ਕਮਲ ਦਾ ਫੁੱਲ ਚਿੱਕੜ ਵਿੱਚ ਨਹੀਂ ਨਾ ਭਿੱਜਦਾ, ਤੇ ਜਿਉਂ ਉਹਦੇ ਵਿੱਚ ਪਾਣੀ ਪਾਇਆ ਜਾਂਦਾ, ਤਿਉਂ ਤਿਉਂ ਉੱਪਰ ਉੱਪਰ ਹੋਈ ਜਾਂਦਾ ਹੈ। ਭਾਵ ਆਪਣੇ ਆਪਣੇ ਆਪ ਨੂੰ ਚਿੱਕੜ ਵਿੱਚ ਨਹੀਂ ਡੁੱਬਣ ਦਿੰਦਾ। ਬਸ ਕਮਲੇ ਮਨ, ਜਿਹੜਾ ਮੇਰਾ ਅਗਿਆਨੀ ਮਨ ਹੈ, ਇਸ ਨੂੰ ਵੀ ਇਹ ਗੱਲ ਸਮਝਾਈ ਹੈ ਕਿ ਭਾਈ, ਦੁਨੀਆ ਵਿੱਚ ਰਹਿੰਦਿਆਂ, ਸੰਸਾਰ ਵਿੱਚ ਰਹਿੰਦਿਆਂ ਹੋਇਆਂ ਆਪਣੇ ਆਪ ਨੂੰ ਤੂੰ ਵਿਕਾਰਾਂ ਦੀ ਮੈਲ ਦੇ ਨਾਲ ਆਪਣੇ ਆਪ ਨੂੰ ਮਲੀਨ ਨਹੀਂ ਹੋਣ ਦੇਣਾ। ਆਪਣੇ ਆਪ ਨੂੰ ਉਸ ਅਕਾਲ ਪੁਰਖ ਨਾਲ ਜੋੜ ਕੇ ਰੱਖਣਾ ਹੈ, ਵਾਹਿਗੁਰੂ ਨਾਲ ਜੋੜ ਕੇ ਰੱਖਣਾ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ, ਉਸ ਦੇ ਹੁਕਮ ਦੇ ਅੰਦਰ, ਉਸ ਦੇ ਦਾਇਰੇ ਅੰਦਰ ਰਹਿਣਾ ਹੈ, ਉਸ ਦੀ ਰਜ਼ਾ ਵਿੱਚ ਰਹਿਣਾ, ਉਸ ਦੇ ਹੁਕਮ ਵਿੱਚ ਰਹਿਣਾ ਹੈ। ਉਸ ਦੇ ਪਿਆਰ ਵਾਲੇ ਡਰ ਨੂੰ ਹਮੇਸ਼ਾ ਆਪਣੇ ਅੰਦਰ ਜਗ੍ਹਾ ਦੇਣੀ ਹੈ ਅਸੀਂ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦਿਆਂ ਦਾਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਮੂਹ ਸਾਧ ਸੰਗਤ ਬਖਸ਼ਣੀ ਹੋਵੇ, ਬਖਸ਼ ਲੈਣਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।